ਬੰਦੀ ਸਿੰਘ ਨੇ, ਉਹਨਾਂ ਜੇਲ੍ਹਾਂ ਨੂੰ ਕੌਮ ਉੱਠ ਕੇ ਇੱਕ ਵਾਰ ਘੇਰਾ ਪਾ ਲਵੇ, ਕਿਉਂ ਨਹੀਂ ਬੰਦੀ ਸਿੰਘ ਰਿਹਾਅ ਹੋਣਗੇ? ਸਾਡੀ ਕੌਮ ਜਿਹੜੀ ਆ, ਉਹ ਬੜੀ ਬਹਾਦਰ, ਬੜੀ ਚੰਗੀ ਆ, ਸੂਰਬੀਰ ਆ, ਬੜੀਆਂ ਇਹਨਾਂ ਦੀਆਂ ਕੁਰਬਾਨੀਆਂ ਨੇ। ਜਦੋਂ ਵੀ ਕੋਈ ਸਾਡਾ ਨੁਕਸਾਨ ਹੋਇਆ ਆ, ਕੁਰਸੀ ਨੇ ਨੁਕਸਾਨ ਕੀਤਾ ਆ, ਸਾਡੇ ਲੀਡਰਾਂ ਨੇ ਆਪਣੀ ਕੁਰਸੀ ਨੂੰ ਮੁੱਖ ਰੱਖਿਆ ਆ। ਜਿਹੜੇ ਲੋਕ ਅੱਜ ਸਟੇਜਾਂ ਉੱਤੇ ਕਹਿ ਰਹੇ ਨੇ ਕਿ ਬੰਦੀ ਸਿੰਘਾਂ ਨੂੰ ਰਿਹਾਅ ਕਰਾਉਣਾ, ਪਿੰਡਾਂ ਦੇ ਵਿੱਚ ਉਹਨਾਂ ਸਾਈਨ ਕਰਵਾਏ, ਲੇਕਿਨ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ 84 ਤੋਂ ਬਾਅਦ ਉਹਨਾਂ ਚਾਰ ਵਾਰ ਸਰਕਾਰ ਹੰਢਾਈ ਆ। ਉਹਨਾਂ ਅਸੈਂਬਲੀ ਦੇ ਵਿੱਚ ਕਿਉਂ ਨਹੀਂ ਮਤਾ ਪਾਸ ਕੀਤਾ ਕਿ ਜਿਹੜੇ ਸੰਨ 78 ਤੋਂ ਲੈ ਕੇ 92, 95 ਤੱਕ, ਹੁਣ ਤੱਕ ਸਿੱਖ ਭਗੌੜੇ ਆ ਜਿਹੜੇ, ਉਹਨਾਂ ਦੇ ਕੇਸ ਨੇ, ਉਹ ਅਸੈਂਬਲੀ ਦੇ ਵਿੱਚ ਕਾਨੂੰਨ ਪਾਸ ਕਰਕੇ ਉਹ ਰੱਦ ਕਰਨੇ ਚਾਹੀਦੇ ਸੀਗੇ। ਨਾ ਤਾਂ ਕਾਲੀ ਸੂਚੀਆਂ ਰੱਦ ਹੋਈਆਂ, ਸਿੱਖਾਂ ਦੇ ਪਾਸਪੋਰਟ ਨਹੀਂ ਬਣ ਰਹੇ, ਵਿਦੇਸ਼ਾਂ ਦੇ ਵਿੱਚ ਸਿੱਖ ਬੈਠੇ ਨੇ, ਆਪਣੇ ਪਿੰਡਾਂ ਨੂੰ ਦੇਖਣ ਵਾਸਤੇ ਇੰਡੀਆ ਦਾ ਵੀਜ਼ਾ ਨਹੀਂ ਮਿਲ ਰਿਹਾ।
ਆ ਨਹੀਂ ਸਕਦੇ।
ਇਸ ਕਰਕੇ ਇਹ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ, ਹੋਰ ਤਾਂ ਗੱਲ ਕੋਈ ਨਹੀਂ।
ਧੰਨਵਾਦ।
ਜੇ 47 ਵੇਲੇ ਸਾਡੇ ਲੀਡਰਾਂ ਨੇ ਸਹੀ ਫੈਸਲਾ ਲਿਆ ਹੁੰਦਾ, ਅੱਜ ਇੱਕ ਤੁਹਾਡਾ ਵੱਖਰਾ ਦੇਸ਼ ਹੋਣਾ ਸੀ, ਤੁਸੀਂ ਆਜ਼ਾਦ ਹੋਣਾ ਸੀ, ਤੁਹਾਨੂੰ ਇਹ ਸੰਘਰਸ਼ ਕਰਨ ਦੀ ਕੋਈ ਲੋੜ ਨਹੀਂ ਸੀ ਪੈਣੀ। ਉਹ ਜਿਹੜੇ ਦੋ ਤਿੰਨ ਲੀਡਰ ਸੀ ਸਾਡੇ, ਮਾਸਟਰ ਤਾਰਾ ਸਿੰਘ ਤੇ ਬਲਦੇਵ ਸਿੰਘ, ਸਾਡੀ ਕੌਮ ਨੂੰ ਸਦੀਆਂ ਲਈ ਗੁਲਾਮ ਕਰ ਗਿਆ। ਹੁਣ ਤੇ ਕੋਈ ਸਮਾਂ ਆਏਗਾ, ਕੌਮ ਆਜ਼ਾਦ ਹੋਏਗੀ, ਇਹਨਾਂ ਦਾ ਆਪਣਾ ਦੇਸ਼ ਹੋਏਗਾ, ਆਪਣਾ ਘਰ ਹੋਏਗਾ।